ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਲਓ ਜੀ, ਨਵੇਂ ਵਲੌਗ ਦੀ ਸਟਾਰਟਿੰਗ ਹੋ ਗਈ ਆਪਣੀ।
ਇੱਧਰ ਔਲਿਆਂ ਬੜੇ ਟੇਸਟੀ ਆ ਔਲੇ, ਸੱਚੀ ਬਹੁਤ ਜ਼ਿਆਦਾ ਟੇਸਟੀ ਨੇ ਬਣੇ, ਇੰਨੇ ਟੇਸਟੀ ਮਤਲਬ ਜੀ ਕਰਦਾ ਖਾਈ ਜਾਈਏ। ਬਾਕੀ ਔਲੇ ਸਿਹਤ ਲਈ ਬਹੁਤ ਚੰਗੇ ਹੁੰਦੇ ਨੇ, ਖਾਣੇ ਚਾਹੀਦੇ ਨਾ। ਇੱਧਰ ਆਪਣੀ ਕੌਫੀ ਧਰੀ ਆ, ਕੜੀ ਜਾਂਦੀ ਹੈ ਤਾਂ ਮੈਂ ਕਹਿੰਦਾ ਕੜ ਕੜ ਕੇ ਬਣਾਉਂਦੀ ਹਾਂ। ਸੁਬਾਹ ਪਹਿਲਾਂ ਇਹਨਾਂ ਨੂੰ ਕੌਫੀ ਬਣਾ ਕੇ ਦਿੱਤੀ ਹੈ, ਹੁਣ ਵੀ ਮੈਂ ਮੰਮੀ ਨੂੰ ਕਿਹਾ ਆਪਾਂ ਵੀ ਪੱਕਾ ਕੌਫੀ ਪੀ ਲੈਂਦੇ ਹਾਂ ਚਾਹ ਪੱਤੀ ਦੇ ਨਾਲ। ਤਾਂ ਲਓ ਜੀ, ਇਹ ਥੋੜ੍ਹਾ ਆਪਾਂ ਕਾੜਦੇ ਹਾਂ, ਕੌਫੀ ਪੀਂਦੇ ਹਾਂ। ਆਪਾਂ ਧਰੀ ਅੱਜ ਚੁੱਲ੍ਹੇ ਤੇ ਦਾਲ, ਤੇ ਪਹਿਲਾਂ ਤਾਂ ਪਾਣੀ ਗਰਮ ਹੋ ਗਿਆ ਆ, ਵਿੱਚ ਕਰੋ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾ ਦਾਂਗੇ ਵਿੱਚ। ਦਾਲ ਨਾ ਚੁੱਲ੍ਹੇ ਤੇ ਬਹੁਤ ਟੇਸਟੀ ਬਣਦੀ ਹੈ। ਦਾਲ ਲਿਆਵਾਂ ਧੋ ਕੇ ਪਾ ਦੋ। ਹਾਂ, ਦਾਲ ਧੋਤੀ ਆਪਣੀ, ਸੁਬਾਹ ਮੈਂ ਨਾ ਪਾਣੀ ਦੇ ਵਿੱਚ ਉਬਾਲ ਕੇ ਰੱਖਤੀ ਸੀਗੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੁੱਲ੍ਹੇ ਦੇ। ਪਾਣੀ ਗਰਮ ਹੋ ਗਿਆ, ਹੋਰ ਰਿੱਝੀ ਜਾਊਗੀ, ਤੜਕਾ ਬਾਅਦ ਚੋਂ ਲਾ ਲਾਂਗੇ। ਅੱਜ ਤਾਂ ਚੁੱਲ੍ਹੇ ਦੀ ਮਾਂਹ ਛੋਲਿਆਂ ਦੀ ਦਾਲ ਖਾਂਦੇ ਮੈਂ ਕਿਹਾ। ਹੱਥ ਨਾਲ ਹੀ ਕੱਢ ਲਓ। ਲਓ ਜੀ, ਆਪਣਾ ਹੁਣ ਲੂਣ ਮਿਰਚ ਪਾ ਦਈਏ ਇਹਦੇ ਵਿੱਚ। ਲਓ ਜੀ, ਲੂਣ ਮਿਰਚ ਪਾਉਂਦੇ ਆਪਾਂ ਇਹਦੇ ਵਿੱਚ, ਕਿਉਂਕਿ ਰਿੱਝੀ ਜਾਊਗੀ ਫਿਰ। ਲੂਣ, ਹਲਦੀ, ਤੜਕਾ ਤਾਂ ਸਾਦਾ ਤੜਕਾ ਲਾ ਦਾਂਗੇ ਬਸ, ਆਪਾਂ ਕੁਛ ਨਹੀਂ ਕਰਨਾ। ਲਓ ਜੀ, ਮਿਕਸ ਕਰੋ, ਇਹਦੇ ਨਾਲ ਹੀ ਕਰ ਦਿਓ, ਕੜਛੀ ਰੱਖਣੀ ਸੀ। ਲਓ ਜੀ, ਇੱਧਰ ਆਪਣੀ ਬਸ ਹੁਣ ਰਿੱਝੇ ਪੈ ਜੂਗੀ ਆਪੇ। ਆ ਪਾਣੀ ਵਾਲੀ ਉੱਤੇ ਧਰ ਦਿਓ। ਮੈਂ ਤਾਂ ਲਓ ਜੀ, ਆਪਾਂ ਧਰਤੀ ਹੈ ਦਾਲ ਮਾਂਹ ਛੋਲਿਆਂ ਦੀ, ਤੇ ਆ ਵੇਖੋ ਆਪਣੀ ਨੂਣ ਮਿਰਚ ਦਾਨੀ ਕਰਕੇ ਇਹਨੂੰ ਬੰਦ ਤੇ ਰੱਖੀ ਇਹਨੂੰ ਅੰਦਰ, ਤੇ ਆਪਾਂ ਤੜਕਾ ਫਿਰ ਕੱਟਦੇ ਹਾਂ ਠਹਿਰ ਕੇ, ਪਹਿਲਾਂ ਰਿੱਝੇ ਰੁੱਝੇ ਪੈ ਜੇ ਅੱਧਾ ਕੁ ਘੰਟਾ, ਆਪਾਂ ਵਲੌਗ ਦੀ ਐਡੀਟਿੰਗ ਕਰ ਲਈ ਉਦੋਂ ਤੱਕ। ਤੇ ਮੰਮੀ ਨੇ ਬਸ ਧਰਤੀ ਹੈ ਦਾਲ, ਆਪਾਂ ਤੜਕਾ ਮੈਂ ਲਾ ਦੂੰਗੀ। ਚੁੱਲ੍ਹੇ ਦੀ ਦਾਲ ਦਾ ਟੇਸਟ ਹੀ ਵੱਖਰਾ ਹੁੰਦਾ। ਦਾਲ ਆਪਣੀ ਚੁੱਲ੍ਹੇ ਤੇ ਧਰਤੀ ਸੀ ਮੰਮੀ ਨੇ, ਸੱਚੀ ਦੱਸਾਂ ਮਤਲਬ ਕਿ ਲਸਣ ਅਦਰਕ ਸਾਰਾ ਸਮਾਨ ਇਹਨੂੰ ਆਪਾਂ ਕੱਟਦੇ ਆ ਤੇ ਦਾਲ ਚੈੱਕ ਕਰਦੇ। ਇੱਧਰ ਮੰਮੀ ਉਲਟਾ ਪਲਟੀ ਕੱਪੜਿਆਂ ਦੀ, ਤੁਹਾਨੂੰ ਪਤਾ ਹੁਣ ਕੱਪੜੇ ਸੁੱਕਦੇ ਨਹੀਂ ਐਡੀ ਛੇਤੀ, ਤੇ ਪਰ ਮੈਂ ਵੇਖ ਕੇ ਗਈ ਆ ਦੋ ਮਿੰਟ ਪਹਿਲਾਂ ਹੀ ਸੱਚ ਦਾਲ ਤਾਂ ਸੱਚ ਮੈਂ ਦੋ ਮਿੰਟ ਪਹਿਲਾਂ ਹੀ ਵੇਖ ਕੇ ਆਈ ਹਾਂ। ਤੇ ਲਓ ਜੀ, ਆਪਾਂ ਹੁਣ ਕੱਟਦੇ ਆ ਬੈਠ ਕੇ ਆਦਾ ਉਦਾ ਲਸਣ ਲੁਸਣ ਤੇ ਕੱਟ ਲਈਏ, ਤੜਕਾ ਲਾ ਦਿੰਦੀ ਆ ਫਿਰ ਆਪਾਂ। ਕੱਪੜੇ ਨਹੀਂ ਛੇਤੀ ਸੁੱਕਦੇ। ਲਓ ਜੀ, ਆਪਾਂ ਕੱਟ ਲਈਏ ਸਬਜ਼ੀ। ਲਸਣ ਮੈਂ ਛਿੱਲ ਕੇ ਰੱਖਿਆ ਹੋਇਆ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਮੈਂ, ਡੱਬੀ 'ਚ ਉੱਥੋਂ ਮੈਂ ਲੈ ਲੈਂਦੀ ਆ ਕੱਟਿਆ ਕਟਾਇਆ, ਕੱਟਣਾ ਹੀ ਹੁੰਦਾ ਬਸ ਇਕੱਲਾ।
ਲਓ ਜੀ, ਇਹ ਕੋਲਡ ਜਿਹਾ ਹੋ ਜਾਂਦਾ ਨਾ, ਬੜਾ ਔਖਾ ਲੱਗਦਾ ਹੈਗਾ। ਕੋਲਡ ਵਾਲਾ ਕੰਮ ਗਲਤ ਆ, ਛੇਤੀ ਲੱਗ ਜਾਂਦਾ ਨਾਲੇ। ਹੂੰ ਹੂੰ ਲਸਣ ਅਦਰਕ ਹੁਣ ਮਾਂਹ ਛੋਲੇ ਦਾਲ 'ਚ ਤਾਂ ਜ਼ਰੂਰੀ ਹੈ। ਵੈਸੇ ਤਾਂ ਸਾਰੀਆਂ ਦਾਲਾਂ 'ਚ ਜ਼ਰੂਰੀ ਹੁੰਦਾ, ਪਰ ਇਹਦੇ 'ਚ ਵਾਈ ਵਾਦੀ ਕਰਕੇ ਨਾ ਜ਼ਿਆਦਾ ਜ਼ਰੂਰੀ ਹੁੰਦਾ। ਅੱਜ ਰੌਣਕ ਜੀ ਕਿਵੇਂ ਘੱਟ ਲੱਗੀ ਜਾਂਦੀ ਨਾ, ਹਨਾ? ਸੁੰਨਾ ਜਿਹਾ ਦਿਨ ਹੋਇਆ ਪਿਆ, ਪਤਾ ਦਿਨ ਹੀ ਇਹੋ ਜਿਹੇ ਰੁੱਖੇ ਜਿਹੇ ਦਿਨ ਹੋਏ ਪਏ ਆ। ਜਪ ਜੋਤ ਉਹੀ ਟਾਈਮ ਆਊਗਾ ਸ਼ਾਮ ਵਾਲੇ ਚਾਰ ਵਜੇ ਵਾਲੇ। ਕੱਲ੍ਹ ਨੂੰ ਜਪਜੋਤ ਸਿੰਘ ਬਰਾੜ ਦਾ ਫੰਕਸ਼ਨ ਹੈ, ਲੈ ਕੇ ਚੱਲਾਂਗੇ ਤੁਹਾਨੂੰ ਵੀ। ਕਈ ਵਾਰੀ ਅਲਾਊਡ ਹੁੰਦਾ, ਕਈ ਵਾਰ ਨਹੀਂ ਹੁੰਦਾ ਅਲਾਊਡ, ਹਨਾ। ਜੇ ਹੋਇਆ ਤਾਂ ਆਪਾਂ ਥੋੜ੍ਹੀ ਮੋਟੀ ਲੈ ਕੇ ਆਵਾਂਗੇ ਕਲਿੱਪਸ, ਜੇ ਅਲਾਊਡ ਹੋਇਆ ਤਾਂ। ਕਈ ਵਾਰੀ ਅਲਾਊਡ ਨਹੀਂ ਵੀ ਹੁੰਦਾ ਵੈਸੇ ਨਾ। ਰੂਲ ਰੈਗੂਲੇਸ਼ਨ ਹਰ ਇੱਕ ਸਕੂਲ ਦੇ ਅਲੱਗ ਹੁੰਦੇ ਆ। ਫਿਰ ਦੇਖੋ ਜਾ ਕੇ ਹੀ ਪਤਾ ਲੱਗੂਗਾ। ਲਓ ਜੀ, ਕਹਿੰਦਾ ਇਹਦੇ ਨਾ ਪਿਆਜ਼ ਦੇ ਵਿੱਚ ਗੰਢ ਜਿਹੀ ਹੁੰਦੀ ਆ, ਉਹ ਜ਼ਰੂਰ ਕੱਢ ਦਿਆ ਕਰੋ, ਜ਼ਰੂਰ ਕੱਢਿਆ ਕਰੋ ਸਾਰੇ ਜਣੇ। ਕਈ ਨਹੀਂ ਕੱਢਦੇ ਹੋਣਗੇ, ਪਰ ਉਹਦੇ ਨਾਲ ਜਿਹੜੀ ਆ ਨਾਮ ਨਹੀਂ ਲਈਦਾ ਕਹਿੰਦੇ ਨੇ ਬਿਮਾਰੀ, ਉਹ ਲੱਗਦੀ ਆ। ਮੰਮੀ ਨੀਰਾ ਕਿੰਨੇ ਵਜੇ ਪਾਉਣਾ? ਦੋ ਵਜੇ ਨਹੀਂ ਪਾਉਂਦੇ ਨੇ? ਅੱਛਾ, ਮੰਮੀ ਅਸੀਂ ਦਮ ਲੈਂਦੀ ਆ। ਬਈ ਅੱਜ ਥੋੜਾ ਜਿਹਾ ਸਾਡਾ ਕੰਮ ਸਦਿਆਂ ਦਾ ਸੀਗਾ। ਅੱਜ ਬਰਾੜ ਸਾਹਿਬ ਨੇ ਵੈਨ ਇੱਕ ਘੰਟਾ ਪਹਿਲਾਂ ਆਈ ਆ, ਫਿਰ ਸਾਰਾ ਕੰਮ ਮਤਲਬ ਮੰਮੀ ਤਾਂ ਜ਼ਿਆਦਾ ਹੀ ਸਦਿਆਂ ਉੱਠ ਖੜੀ। ਫਿਰ ਕਿੰਨੇ ਵਜੇ ਉੱਠੀ ਸੀ ਮੰਮੀ? ਮੰਮੀ ਚਾਰ ਵਜੇ ਉੱਠ ਖੜੀ ਸੀ। ਸਾਨੂੰ ਸਾਢੇ ਪੰਜ ਉਠਾਇਆ, ਸਵਾ ਪੰਜ ਵਜੇ ਬੱਗੇ ਉਠਾਇਆ ਸਾਨੂੰ। ਅਸੀਂ ਸਵਾ ਪੰਜ ਵਜੇ ਉੱਠੇ ਆ। ਜਪਜੋਤ ਵੀ ਉੱਠ ਖੜਿਆ ਸੀ ਤਾਂ ਉਨੇ ਵਜੇ। ਜਪਜੋਤ ਕਰੇ ਮੰਮੀ ਨੀਂਦ ਆਈ ਆ, ਪਾਪਾ ਥੋੜਾ ਜਿਹਾ ਹੋਰ ਸੌ ਗਏ। ਕੀ ਕਰੇ, ਕੱਲ ਤਾਂ ਥੱਕਿਆ ਵੀ ਵਾਹਲਾ ਸੀ। ਕੱਲ ਵਾਹਵਾ ਪ੍ਰੈਕਟਿਸ ਕਰਾਈ। ਕੁਛ ਨਾ ਪ੍ਰੈਕਟਿਸ ਕੋਠੇ ਤੇ ਕਰਾਉਂਦੇ ਆ, ਕੋਠੇ ਤੇ ਚੜ੍ਹਨਾ ਉਤਰਨਾ ਬੱਚਿਆਂ ਨੇ ਕਿੱਡਾ ਔਖਾ। ਕੋਠੇ ਤੇ ਰੂਮ ਆ ਨਾ ਪ੍ਰੈਕਟਿਸ ਵਾਲਾ, ਨੀਚੇ ਤਾਂ ਸਟੱਡੀ ਰੂਮ ਆ ਸਾਰੇ। ਸਰਦੀ ਦੇ ਵਿੱਚ ਦਿਨ ਨਿੱਕੇ ਹੋਣ ਕਰਕੇ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਭੱਜ ਗਏ।
ਸਰ ਗਿਆ, ਸਰ ਗਿਆ। ਤੇ ਉਹ ਮੁੰਡਾ ਆ ਗਿਆ, ਪੱਠੇ ਵੱਢਣ ਲਈ ਆ ਗਿਆ। ਸਾਡਾ ਕੈਂਸਲ ਹੋ ਗਿਆ ਖੇਤ ਜਾਣਾ, ਨਹੀਂ ਅਸੀਂ ਵੱਢ ਲਿਆਉਣੇ ਸੀਗੇ। ਇਹਨੇ ਵੱਢਣ ਵਾਲਾ ਇੱਦਾਂ ਲੱਗਾ ਹੁੰਦਾ, ਥੋੜ੍ਹਾ ਆਪਦੇ ਜੋਗਾ ਲੈ ਜਾਂਦਾ ਅਗਲਾ, ਸਾਡਾ ਵੱਢ ਜਾਂਦਾ ਹੈਗਾ। ਤੇ ਅਸੀਂ ਸੋਚਿਆ ਨਹੀਂ ਆਉਂਦਾ ਗਾ, ਡੈਡੀ ਕਹਿੰਦਾ ਜੇ ਨਾ ਆਇਆ ਫਿਰ ਤੁਸੀਂ ਵੱਢ ਲਿਓ, ਪਰ ਕੈਂਸਲ ਹੋ ਗਿਆ ਸਾਡਾ। ਦਾਲ ਆਪਾਂ ਧਰੀ ਹੈ, ਤੜਕਾ ਆਪਾਂ ਉੱਥੇ ਲਾ ਦੇਣੇ। ਲਓ ਜੀ, ਆਪਾਂ ਹਿੰਗ ਪਾ ਲਈ ਆ ਤੇ ਲਸਣ ਤੇ ਅਦਰਕ ਪਾ ਲਿਆ, ਆਪਾਂ ਜੀਰਾ ਪਾ ਲਿਆ। ਥੋੜ੍ਹਾ ਭੁੰਨ ਲਈਏ ਇਹਨੂੰ ਆਪਾਂ। ਹੋਰ ਕੋਈ ਬੇਸਿਕ ਮਸਾਲੇ ਜਿਹੜੇ ਵੈਸੇ ਮੈਂ ਦਾਲ ਦੇ ਨਾਲ ਹੀ ਰਿੱਝਦੇ ਦੇ ਵਿੱਚ ਹੀ ਪਾਤੇ ਆ। ਇੱਥੇ ਤਾਂ ਆਪਾਂ ਮਸਾਲਾ ਹੀ ਭੁੰਨਣਾ ਬਸ। ਜੀਰਾ, ਹਿੰਗ ਪਾ ਕੇ ਲਸਣ ਅਦਰਕ ਪਾ ਲਿਆ। ਸਿੰਪਲ ਜਿਹਾ ਤੜਕਾ ਹੀ ਖਾਣਾ ਚਾਹੀਦਾ ਹੈ, ਹਨਾ। ਅੱਜ ਕੱਲ੍ਹ ਹੈਲਥ ਇਸ਼ੂ ਬਹੁਤ ਹੋ ਜਾਂਦੇ ਆ ਤੇਜ਼ ਤੜਕੇ ਮਸਾਲੇ ਖਾਣ ਨਾਲ, ਸੋ ਕੋਸ਼ਿਸ਼ ਅਵੋਇਡ ਕਰੋ, ਬੇਸਿਕ ਮਸਾਲੇ ਖਾਓ। ਮਤਲਬ ਜਿਹੜੇ ਤੇਜ਼ ਮਸਾਲੇ ਵਗੈਰਾ ਉਹਨਾਂ ਨੂੰ ਅਵੋਇਡ ਕਰੋ ਤੇ ਬੇਸਿਕ ਮਸਾਲੇ, ਵੈਸੇ ਅਸੀਂ ਤਾਂ ਖਾਂਦੇ ਵੀ ਨਹੀਂਗੇ, ਬਟ ਜਿਹੜੇ ਖਾਂਦੇ ਨੇ ਕਈ, ਜਿਵੇਂ ਕਹਿੰਦੇ ਨਾ ਚਣਾ ਮਸਾਲੇ ਦੇ ਵਿੱਚ ਚਣੇ ਦਾ ਉਹ ਪਾ ਲਓ, ਫਲਾਨਾ ਪਾ ਲਓ, ਹਨਾ, ਇਸ ਤਰ੍ਹਾਂ ਦੇ ਲੋੜ ਨਹੀਂ ਇਸ ਤਰ੍ਹਾਂ ਦੀਆਂ ਚੀਜ਼ਾਂ। ਲਓ ਜੀ, ਟਮਾਟਰ ਤੇ ਹਰੀ ਮਿਰਚ ਪਾ ਲੈਂਦੇ ਹਾਂ। ਦੋ ਹਰੀਆਂ ਮਿਰਚਾਂ ਲਏ, ਇੱਕ ਟਮਾਟਰ ਲਏ। ਟਮਾਟਰ ਬੀ ਕੱਢ ਕੇ ਯੂਜ਼ ਕਰਦੀ ਮੈਂ, ਤੁਹਾਨੂੰ ਪਤਾ ਹੀ ਹੈ। ਲਓ ਜੀ, ਨਾਲ ਹੀ ਟਮਾਟਰ ਪਿਆਜ਼ ਪਾ ਲੈਂਦੇ ਆਪਾਂ। ਇਹ ਜਪ ਜੋਤ ਦੀ ਨਾ ਰੋਟੀ ਵਾਲੀ ਪਲੇਟ ਆ, ਇਹ 'ਚ ਵੈਸੇ ਵਧੀਆ ਅਲੱਗ ਅਲੱਗ ਬਣੇ ਹੋਏ ਆ। ਉਹ ਰਣਜੀਤ ਦੀਦੀ ਕਰਦੇ ਹੁੰਦੇ ਨੇ ਇਹਦੇ 'ਚ ਪਲੇਟ ਤੋਂ। ਉਦੋਂ ਦਾ ਮੈਂ ਵੀ ਜਪ ਜੋਤ ਦੀ ਪਲੇਟ ਹੀ ਵਰਤਣ ਲੱਗ ਗਈ, ਅਲੱਗ ਅਲੱਗ ਕੱਟੀ ਜਾਂਦੀ। ਨਹੀਂ ਮੈਨੂੰ ਤਿੰਨ ਤਿੰਨ ਟੋਕਰੀਆਂ ਲੈਣੀਆਂ ਪੈਂਦੀਆਂ ਸੀ ਅਲੱਗ ਅਲੱਗ ਕੌਲੀਆਂ ਜਾਂ ਟੋਕਰੀਆਂ।
ਉਹ ਜੀ ਇੱਥੇ ਆਪਣੀ ਜਿਹੜੀ ਦਾਲ ਆ ਉਹ ਰਿੱਝ ਗਈ ਸੀ ਤੇ ਮੈਂ ਤੜਕਾ ਅੰਦਰੋਂ ਬਣਾ ਕੇ ਲਿਆਈ ਸੀ ਕਿਚਨ 'ਚੋਂ, ਤੇ ਹੁਣ ਆਪਾਂ ਲਾ ਦਿੰਦੇ ਤੜਕਾ ਤੇ ਦਾਲ ਆਪਣੀ ਆਲਮੋਸਟ ਰੈਡੀ ਆ। ਜਸਟ ਮਤਲਬ ਤੜਕਾ ਪਾਉਣ ਤੋਂ ਬਾਅਦ ਪੰਜ ਸੱਤ ਮਿੰਟ ਹੋਰ ਮਤਲਬ ਅੱਗ 'ਤੇ ਰਝਾ ਲਾਂਗੇ। ਤੇ ਜਿਹੜੀ ਦਾਲ ਆ ਬਹੁਤ ਟੇਸਟੀ ਬਣੀ ਸੀ। ਤੇ ਬਾਕੀ ਜਿਹੜੇ ਆਪਣੇ ਵਲੌਗ ਆ ਤੁਹਾਨੂੰ ਥੋੜ੍ਹੇ ਪੈਂਡਿੰਗ 'ਚ ਹੀ ਮਿਲ ਰਹੇ ਨੇ, ਤੇ ਕਿਉਂਕਿ ਫਿਲਹਾਲ ਹੁਣ ਮੈਂ ਐਡੀਟਿੰਗ ਜ਼ਰੂਰ ਕਰ ਰਹੀ ਹਾਂ, ਬਟ ਤਬੀਅਤ ਹੁਣ ਮੇਰੀ ਖਰਾਬ ਹੈ, ਫੀਵਰ ਵਗੈਰਾ ਹੋਇਆ ਹੈਗਾ, ਇਸ ਕਰਕੇ ਆਵਾਜ਼ ਵੀ ਤੁਹਾਨੂੰ ਲੱਗ ਰਹੀ ਹੋਊਗੀ। ਤੇ ਇਹ ਵਲੌਗ ਤੁਹਾਨੂੰ ਪਿਛਲੇ ਹਫਤੇ ਦੇ ਹੀ ਮਤਲਬ ਮਿਲ ਰਹੇ ਨੇ, ਕਿਉਂਕਿ ਹੈ ਨਾ ਹੁਣ ਤਾਂ ਤੁਹਾਨੂੰ ਪਤਾ ਐਗਜ਼ਾਮ ਦਾ ਟਾਈਮ ਆ ਗਿਆ, ਜੇ ਜਬ ਜਦ ਫੰਕਸ਼ਨ ਵਾਲਾ ਵਲੌਗ ਤੁਹਾਨੂੰ ਨੈਕਸਟ ਮਿਲੂਗਾ ਹੈ ਨਾ। ਸੋ ਤੁਸੀਂ ਆਈਡੀਆ ਲਾ ਸਕਦੇ ਹੋ, ਵਲੌਗਸ ਥੋੜ੍ਹੇ ਪੈਂਡਿੰਗ 'ਚ ਮਿਲ ਰਹੇ ਆ ਤੁਹਾਨੂੰ। ਕੋਸ਼ਿਸ਼ ਕਰਾਂਗੇ ਤੁਹਾਨੂੰ ਰੈਗੂਲਰ ਜਿਹੜੇ ਵਲੌਗ ਡੇ ਬਾਈ ਡੇ ਫਿਰ ਦਿਆ ਕਰਾਂਗੇ, ਪਹਿਲਾਂ ਇਹ ਕੰਪਲੀਟ ਕਰ ਦਈਏ ਸਾਰੇ ਵਲੌਗ ਆਪਾਂ।
ਬਣ ਜੂਗੀ ਦਾਲ। ਲਓ ਜੀ, ਹੁਣ ਦਾਲ ਨੂੰ ਬਸ ਹੋਰ ਕੁਛ ਨਹੀਂ, ਹੁਣ ਤਾਂ ਬਸ ਸੇਕ ਲੱਗ ਕੇ ਤਿਆਰ ਹੋ ਜੂਗੀ। ਮੈਂ ਨਾ ਟੇਢੇ ਮੇਢੇ ਕਰਦਾ ਮਾੜੇ ਜਿਹੇ ਕੱਪੜੇ ਗਿੱਲੇ ਸੁੱਕੇ ਜਿਹੇ, ਫੇਰ ਹੀ ਪਤਾ ਲੱਗੂਗਾ। ਪੈਂਟਾਂ ਤਾਂ ਮੋਦੀਆਂ ਮਾਰਨੀਆਂ ਪੈਂਦੀਆਂ। ਮੈਂ ਇਸ ਟਾਈਮ ਨਾ ਚੁੰਮਟੀਆਂ ਲਾ ਕੇ ਕਰਦੀ ਹੁੰਦੀ, ਕਿਉਂਕਿ ਸ਼ਾਮ ਨੂੰ ਫਿਰ ਜੇ ਲਾਉਂਦੇ ਆ ਕਾਹਲੀ ਕਾਹਲੀ ਦੇ ਵਿੱਚ ਨਾ ਚੁੰਮਟੀ ਨਹੀਂ ਫਿਰ ਲਹਿੰਦੀ। ਇਹ ਮੈਂ ਲਾ ਕੇ ਨਾ ਇਹ ਟੰਗ ਦਿੰਦੀ ਹਾਂ, ਧੁੱਪ ਲੱਗ ਜੂਗਾ। ਚਲੋ ਜੀ, ਆਪਾਂ ਮਿਲਦੇ ਹਾਂ ਠਹਿਰ ਕੇ। ਦਾਲ ਆਪਣੀ ਬਣ ਗਈ ਆ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਠਹਿਰ ਕੇ, ਵਲੌਗ ਵਗੈਰਾ ਐਡਿਟ ਕਰਕੇ ਪਾ ਦਈਏ ਆਪਾਂ। ਤੇ ਲਓ ਜੀ, ਮੈਂ ਜਬ ਜਦ ਦੀ ਕਰ ਰਹੀ ਹਾਂ ਫੰਕਸ਼ਨ ਦੀ ਤਿਆਰੀ, ਕੱਪੜੇ ਵਗੈਰਾ ਆਪਾਂ ਕੱਢ ਲਏ ਤੇ ਹੁਣ ਨਾ ਇਹਦੇ ਪਿੰਸ ਵਗੈਰਾ ਜਿਹੜੀ ਲੋੜ ਆ ਹਨਾ, ਪਿੰਸ ਵਗੈਰਾ ਯੂਜ਼ ਹੋਣਗੇ, ਮੈਂ ਕਿਹਾ ਉਹ ਕੱਢ ਲਈਏ, ਸੁਬਾਹ ਪਤਾ ਲੱਗੂ ਕਿਹੜੀਆਂ ਆਉਣਗੀਆਂ ਨਾ। ਇਹਦੇ ਉਹ ਕੱਢ ਕੇ ਰੱਖ ਲਾਂ ਮੈਂ ਕਿਹਾ ਮੈਂ ਸਾਰੇ ਤਰ੍ਹਾਂ ਦੀਆਂ। ਤੇ ਮੇਰਾ ਜੁਐਲਰੀ ਬਾਕਸ ਕਮੈਂਟ ਕਰਕੇ ਦੱਸ ਦਿਓ ਜੇ, ਸ਼ੇਅਰ ਕਰ ਦਾਂਗੇ ਮੈਂ ਸਾਰਾ। ਮੇਰੀ ਜੁਐਲਰੀ ਬਾਕਸ ਹੈ, ਇੰਨਾ ਵੱਡਾ ਸਾਈਜ਼ ਆ। ਇਹ ਜਬ ਜੋ ਦੀ ਡਰੈਸ ਹੈ, ਇਹ ਕੱਲ੍ਹ ਨੂੰ ਤੁਹਾਨੂੰ ਪਤਾ ਲੱਗੂ, ਰੈਡੀ ਕਰੂੰਗੀ ਜਦੋਂ ਮੈਂ ਮੈਂ ਕਿਹੜੇ ਕਲਰ ਦਾ ਸੂਟ ਵੇਅਰ ਕਰਨਾ। ਹਲਕਾ ਜਿਹਾ ਦਿਖਾ ਦਿੰਦੀ ਤੁਹਾਨੂੰ ਬਲੈਕ ਕਲਰ ਦਾ, ਕੱਲ੍ਹ ਨੂੰ ਪਤਾ ਲੱਗੂਗਾ ਸਾਰਾ ਕੁਛ ਕੱਲ੍ਹ ਨੂੰ। ਹੁਣ ਪਤਾ ਹੁਣ ਕੋਈ ਟਾਈਮ ਨਹੀਂ ਮੇਰੇ ਕੋਲ। ਜਬ ਜਦ ਪਿਆ ਸੁੱਤਾ ਤੇ ਮੈਨੂੰ ਹੁਣ ਲਾਲਚ ਹੋਏ ਪਿਆ, ਮੈਂ ਕਿਹਾ ਮੈਂ ਨਾ ਪਿੰਸ ਜਿਨ੍ਹਾਂ ਦੀ ਜ਼ਰੂਰਤ ਆ ਨਾ ਉਹ ਮੈਂ ਕੱਢ ਕੇ ਹੁਣੇ ਰੱਖ ਲੈਂਦੀ, ਫਿਰ ਉਹ ਸੁਬਾਹ ਮੈਨੂੰ ਔਖਾ ਲੱਗੂਗਾ। ਜਿਵੇਂ ਇਸ ਤਰ੍ਹਾਂ ਦੀਆਂ ਪਿੰਨ ਹਨਾ, ਕਿੱਦਾਂ ਕੀ ਕਰਨਾ ਸਭ ਬਸ ਸੁਬਾਹ ਹੀ ਪਤਾ ਲੱਗੂ ਤੁਹਾਨੂੰ। ਤੇ ਆਪਾਂ ਵਲੌਗ ਦਾ ਵੀ ਬਸ ਇੱਥੇ ਐਂਡ ਕਰ ਦਾਂਗੇ। ਤੇ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੇ ਲੱਗਦੇ ਆ ਤੁਹਾਨੂੰ ਸਾਡੇ ਵਲੌਗ। ਇਹ ਦੋ ਪੱਤੇ ਆਪਾਂ ਕੱਢ ਲਏ ਤੇ ਸੌਕਸ ਤੇ ਮੇਰੀਆਂ, ਤੇ ਆਹ ਆਪਾਂ ਦੋ ਪੱਤੇ ਕੱਢ ਲਏ। ਜੇ ਹੋਰ ਟਿਕ ਟੈਕ ਦੀ ਤਾਂ ਨਹੀਂ ਲੋੜ ਪੈਂਦੀ, ਐਂ ਕਰਦੇ ਆ ਆਪਾਂ ਸਾਰਾ ਹੀ ਕੱਢ ਲੈਂਦੇ ਇਹਨੂੰ ਹਨਾ ਬਾਹਰ ਬੈਕ ਨੂੰ ਹੀ। ਇਹ ਬੈਕ ਹੈਗਾ ਮੇਰਾ ਇਕੱਲਾ ਪਿੰਸ ਵਾਲਾ, ਇਹਨੂੰ ਹੀ ਬੈਕ ਨੂੰ ਬਾਹਰ ਕੱਢ ਦਿੰਦੇ। ਬਾਕੀ ਜੁਐਲਰੀ ਲਈ ਤੁਸੀਂ ਮੈਨੂੰ ਕਮੈਂਟ ਕਰ ਦਿਓ ਜੇ, ਤੇ ਜੇ ਸੇਫਟੀ ਪਿਨ ਵਗੈਰਾ ਦੀ ਲੋੜ ਪਈ ਉਹ ਵੀ ਕੱਢ ਲੈਂਦੇ ਨਾ। ਸੇਫਟੀ ਪਿਨ ਇੱਥੇ ਵੱਡੇ ਪਏ ਆ, ਛੋਟੇ ਨਹੀਂ ਹੈਗੇ। ਵੱਡੇ ਤਾਂ ਪਏ ਆ, ਛੋਟਿਆਂ ਦੀ ਡੱਬੀ ਦੇਖਣੀ ਪਊਗੀ ਕਿੱਥੇ ਆ। ਚਲੋ ਆਪਾਂ ਇਹ ਵੀ ਕੱਢ ਲੈਂਦੇ ਆ ਨਾ, ਛੋਟੇ ਮੇਰੇ ਇੱਕ ਪਰਸ 'ਚ ਵੀ ਹੋਣਗੇ, ਦੇਖਦੀ ਹਾਂ ਮੈਂ।
ਠੀਕ ਹੈ ਜੀ, ਚਲੋ ਵਲੌਗ ਦਾ ਕਰਦੇ ਆਪਾਂ ਇੱਥੇ ਐਂਡ। ਜੇਕਰ ਤੁਹਾਨੂੰ ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦਾ ਨਵੇਂ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।